ਮੁਰਦਾਬਾਦ, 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 ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, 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 ਸਿੱਖਿਆ ਮੰਤਰੀ ਮੁਰਦਾਬਾਦ। ਹਰਜੋਤ ਬੈਂਸ ਮੁਰਦਾਬਾਦ, ਹਰਜੋਤ ਬੈਂਸ ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਸਿੱਖਿਆ ਮੰਤਰੀ ਮੁਰਦਾਬਾਦ। ਡੀਪੀਆਈ ਪੰਜਾਬ ਮੁਰਦਾਬਾਦ, ਡੀਪੀਆਈ ਐਲੀਮੈਂਟਰੀ ਮੁਰਦਾਬਾਦ, ਡੀਪੀਆਈ ਐਲੀਮੈਂਟਰੀ ਮੁਰਦਾਬਾਦ, ਡੀਪੀਆਈ ਐਲੀਮੈਂਟਰੀ ਮੁਰਦਾਬਾਦ, ਡੀਪੀਆਈ ਐਲੀਮੈਂਟਰੀ।
ਇੱਧਰ ਦੇਖਿਓ।
ਸਿੱਖਿਆ ਮੰਤਰੀ ਸਿੱਖਿਆ ਮੰਤਰੀ ਮੁਰਦਾਬਾਦ, ਸਿੱਖਿਆ ਮੰਤਰੀ ਮੁਰਦਾਬਾਦ, ਸਿੱਖਿਆ ਸਿੱਖਿਆ ਮੰਤਰੀ ਮੁਰਦਾਬਾਦ, ਸਿੱਖਿਆ ਮੰਤਰੀ ਮੁਰਦਾਬਾਦ, ਸਿੱਖਿਆ ਮੰਤਰੀ ਮੁਰਦਾਬਾਦ, ਸਿੱਖਿਆ ਮੰਤਰੀ।
ਇੱਧਰ ਕਰੋ। ਉਹ ਬੱਚੇ ਪਿੱਛੇ ਹਟ ਜਾਓ। ਨਾਲ ਹੋ ਜਾ।
ਸਕੂਲ ਦੀ ਹੋਂਦ ਨੂੰ ਬਚਾਉਣ ਲਈ ਲੜਾਈ ਲੜ ਰਹੇ ਹੋ, ਗੱਲ ਕੀ ਹੈ ਪੂਰੀ, ਉਹਦੇ ਬਾਰੇ ਦੱਸਿਓ ਜੀ।
ਮੈਂ ਪਹਿਲਾਂ ਤਾਂ ਸਾਰਾ ਤੁਹਾਡਾ ਪ੍ਰੈਸ ਵਾਲੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਤੇ ਤੁਸੀਂ ਜਦੋਂ ਵੀ ਕੋਈ ਸਮੱਸਿਆ ਛੋਟੀ ਮੋਟੀ ਹੁੰਦੀ ਹੈ, ਪਿੰਡ ਦੀ ਹੋਏ ਜਾਂ ਸ਼ਹਿਰ ਦੀ ਹੋਏ, ਤੁਹਾਡੇ ਰਾਹੀਂ ਅਸੀਂ ਸਰਕਾਰ ਦੇ ਕੰਨਾਂ ਤੱਕ ਪਹੁੰਚਾ ਸਕਦੇ ਹਾਂ। ਤੇ ਗੱਲ ਅੱਜ ਕਰੀਏ ਪ੍ਰਾਇਮਰੀ ਸਕੂਲ ਕੁੰਭੜਾ ਪਿੰਡ ਦੀ। ਪ੍ਰਾਇਮਰੀ ਸਕੂਲ ਕੁੰਭੜਾ, ਗਿਆਨੀ ਗੁਰਬਖਸ਼ ਸਿੰਘ ਇੱਥੇ ਪਿੰਡ ਦਾ ਇੱਕ ਦਾਨੀ ਸੱਜਣ ਸੀ, ਜਿਹਦੇ ਕੋਲੇ ਔਲਾਦ ਨਹੀਂ ਸੀ, ਉਹਨੇ ਦਾਨ ਕੀਤਾ ਸੀ ਤੇ ਇੱਕ ਪ੍ਰਭੂ ਬੰਸ ਸਾਹਿਬ ਆਪਣਾ ਲੰਬੜਦਾਰ ਸਾਹਿਬਾਨ ਦੇ ਬੰਸ ਸਿੰਘ ਲੰਬੜਦਾਰ ਸੀ, ਜਿਨ੍ਹਾਂ ਨੇ 50,000 ਜਾਂ 70,000 ਰੁਪਏ ਦੇ ਕੇ ਇਸ ਬਿਲਡਿੰਗ ਦੀ ਉਸਾਰੀ ਵਾਸਤੇ ਤਿਆਰੀ ਕੀਤੀ ਸੀ। ਹੌਲੀ ਹੌਲੀ ਸਮੇਂ-ਸਮੇਂ ਦੀਆਂ ਪੰਚਾਇਤਾਂ ਆਈਆਂ, 40-45 ਵਰ੍ਹੇ ਬੀਤੇ, ਹਰ ਪੰਚਾਇਤ ਨੇ ਇੱਥੇ ਆਪਣਾ ਆਪਣਾ ਯੋਗਦਾਨ ਪਾਇਆ। ਪੰਚਾਇਤ ਮੈਂਬਰਾਂ ਨੇ ਮਤੇ ਪਾ ਕੇ, ਜਿਹਦੇ ਦੀ ਮਤਿਆਂ ਦੀ ਆਪਣੇ ਕੋਲੇ ਬਹੁਤ ਵੱਡੀ ਇੱਕ ਲਿਸਟ ਹੈ 10 ਪੰਚਾਇਤਾਂ ਦੀ, ਅੱਠਾਂ ਦੀ, ਵੀ ਜਿਹਨੇ ਮਤੇ ਪਾ ਕੇ ਕਿਤੇ ਲੱਖ ਰੁਪਇਆ, ਕਿਸੇ ਨੇ ਦੋ, ਕਿਸੇ ਨੇ ਤਿੰਨ, ਇੱਥੇ ਸਕੂਲ ਦੀ ਉਸਾਰੀ ਕੀਤੀ, ਜਿਸ 'ਚ ਅੱਜ 550 ਬੱਚਾ ਇੱਥੇ ਪੜ੍ਹ ਰਿਹਾ, 15 ਟੀਚਰ ਸਾਹਿਬਾਨ ਇੱਥੇ ਪੜ੍ਹਾ ਰਹੇ ਨੇ। ਤੇ ਬਹੁਤ ਹੀ ਦੁੱਖ ਦੀ ਗੱਲ ਹੈ, ਜਿਹੜਾ ਗਿਆਨੀ ਗੁਰਬਖਸ਼ ਸਿੰਘ ਸੀ, ਉਹਦੀ ਘਰ ਵਾਲੀ ਰਾਮ ਕੌਰ ਸੀ। ਰਾਮ ਕੌਰ ਵਾਲੀ ਦੀ ਜਿਹੜਾ ਪ੍ਰਾਪਰਟੀ ਜਾਇਦਾਦ ਹੈ, ਉਹ ਆਪਣੇ ਪਿਓਕਿਆਂ ਨੂੰ ਚਲੇ ਗਈ। ਤਾਂ ਸਾਡਾ ਬਹੁਤ ਹੀ ਅਨਮੋਸੀ ਦੀ ਗੱਲ ਹੈ, ਨਾ ਕਿਸੇ ਟੀਚਰ ਸਾਹਿਬਾਨ ਨੇ, ਨਾ ਕਿਸੇ ਸਾਡੇ ਨੁਮਾਇੰਦੇ ਨੇ ਅੱਜ ਤੱਕ ਜਿਹੜੀ ਇਹਦੀ ਮਾਲਕੀ ਰੈਵਨਿਊ ਰਿਕਾਰਡ ਚੇਂਜ ਹੋਣੀ ਸੀ, ਉਹ ਨਹੀਂ ਕਰਾਈ। ਉਹ ਨਾ ਹੋਣ ਕਰਕੇ ਹੁਣ ਪ੍ਰਾਪਰਟੀ ਸਕੂਲ ਖਾਲੀ ਕਰਾਉਣ ਵਾਸਤੇ ਕੇਸ ਪਾ ਦਿਆ ਰਣਜੀਤ ਸਿੰਘ ਐਂਡ ਅਦਰ। 2 ਸਾਲ ਹੋ ਗਏ, 2.5 ਸਾਲ ਹੋ ਗਏ, ਕੇਸ ਮੋਹਾਲੀ ਦੀ ਅਦਾਲਤ ਵਿੱਚ ਚੱਲ ਰਿਹਾ। ਅਸੀਂ ਉਸ ਕੇਸ ਦੀ ਪੈਰਵਾਈ ਵੀ ਕਰ ਰਹੇ ਹਾਂ। ਇੱਥੇ ਮੈਡਮ ਸੁਖਦੀਪ ਕੌਰ ਹੈ, ਹੈੱਡ ਮੁੱਖ ਅਧਿਆਪਕਾ, ਉਹ ਵੀ ਬਹੁਤ ਦੌੜ ਭੱਜ ਕਰ ਰਹੀ ਹੈ ਤੇ ਬਹੁਤ ਸਕੂਲ ਵਾਸਤੇ ਜਿਹੜੀ ਹੈ ਸੇਵਾ ਭੁਗਤਾ ਰਹੇ ਨੇ ਆਪਣੇ। ਪਰ ਲੇਕਿਨ ਬਹੁਤ ਦੁੱਖ ਦੀ ਗੱਲ ਹੈ, ਇੱਥੇ ਜਿਹੜੇ ਆਪਣੇ ਸਾਡੇ ਕਾਉਂਸਲਰ ਵੀ ਬਣੇ ਨੇ, ਐਮਸੀ ਦਫ਼ਤਰ ਵੀ ਹੈ, ਹਾਲਾਂਕਿ ਡਿਊਟੀ ਉਹਨਾਂ ਦੀ ਹੈ, ਪਰ ਲੇਕਿਨ ਫਿਰ ਵੀ ਇਹ ਪਿੰਡ ਵਾਸੀਆਂ ਨੇ ਆਪਣਾ ਆਪਣਾ ਯੋਗਦਾਨ ਪਾ ਕੇ 2-2, 4-4 ਹਜ਼ਾਰ ਕਰਕੇ ਅਸੀਂ ਵਕੀਲ ਕਰਿਆ। ਪਹਿਲਾਂ ਲੋਅਰ ਕੋਰਟ ਲੜੇ, ਉਸ ਨੂੰ ਫਿਰ ਹਾਈ ਕੋਰਟ ਗਏ ਪਾਰਟੀ ਬਣਨ ਵਾਸਤੇ, ਪਰ ਸਾਡੀ ਕੋਈ ਕੋਰਟ ਨੇ ਸੁਣਵਾਈ ਨਹੀਂ ਕੀਤੀ। ਹੁਣ ਅਸੀਂ ਇੱਕ ਪ੍ਰਾਈਵੇਟ ਵਕੀਲ ਕੀਤਾ, ਅੱਧੀ ਫੀਸ ਅਸੀਂ ਦੇਈ ਬੈਠੇ ਤੇ ਅਗਲੀ ਫੀਸ ਦੇਣ ਨੂੰ, ਤਾਂ ਕਰਕੇ ਕਿਤੇ ਅਸੀਂ ਮਾਲਕੀ ਚੇਂਜ ਕਰਾਉਣ ਵਾਸਤੇ, ਮਾਲਕੀ ਦਾ ਹੱਕ ਮੰਗਣ ਵਾਸਤੇ ਸਾਨੂੰ ਇੱਕ ਸੈਪਰੇਟ ਅਲੱਗ ਕੇਸ ਪਾਉਣਾ ਪਈ ਚਾਹੀਦਾ, ਤਾਂ ਕਿ ਜਿਹੜੀ ਇਹ ਸਕੂਲ ਦੇ ਨਾਂ ਪ੍ਰਾਪਰਟੀ ਹੋਣੀ ਹੈ, ਸਰਕਾਰ ਦੇ ਨਾਂ ਪ੍ਰਾਪਰਟੀ ਹੋਣੀ ਹੈ। ਸਰਕਾਰ ਕੋਲ ਸਕੂਲ ਬਚਾਉਣ ਲਈ ਅੱਜ ਕੋਈ ਫੰਡ ਨਹੀਂ ਹੈ।
ਜਿਹੜੀ ਸਰਕਾਰ ਬਹੁਤ ਵੱਡੇ ਵੱਡੇ ਦਾਅਵੇ ਤੇ ਵਾਅਦੇ ਕਰ ਰਹੀ ਹੈ, ਅਸੀਂ ਐਲੀਮੈਂਟਰੀ ਸਕੂਲ ਡਾਇਰੈਕਟਰ ਕੋਲੇ ਗੇੜੇ ਮਾਰੇ, ਮੈਂ ਤੇ ਮਨਜੀਤ ਸਿੰਘ, ਗੁਰਚਰਨ ਸਿੰਘ, ਸਾਰੇ ਹਰਵਿੰਦਰ ਸਿੰਘ ਜੀ, ਅਸੀਂ ਸਾਰਾ ਜਿਹੜੇ ਪਿੰਡ ਦੇ ਪਤਵੰਤੇ ਸੱਜਣ ਗੇੜੇ ਮਾਰੇ, ਪਰ ਲੇਕਿਨ ਸਿਰਫ ਦਾ ਸਿਰਫ ਕੇਸ ਪਾਉਣ ਦੀ ਉਹਨਾਂ ਨੇ ਮਨਜ਼ੂਰੀ ਦੇਣੀ ਹੈ। ਅਸੀਂ ਇਹ ਵੀ ਕਹਿੰਦੇ ਜਿਹੜੇ ਵਿੱਤੀ ਵਿਭਾਗ, ਅਸੀਂ ਵਿੱਤੀ ਫੰਡ ਹੈ, ਉਹ ਵੀ ਅਸੀਂ ਪਿੰਡ ਵਾਸੀ ਇਕੱਠਾ ਕਰਨਗੇ, ਪਰ ਤੁਸੀਂ ਤਾਂ ਮਨਜ਼ੂਰੀ ਮਨਜ਼ੂਰੀ ਦੇਣੀ ਹੈ ਵੀ ਸਕੂਲ ਦੇ ਨਾਂ ਜਗ੍ਹਾ ਹੋਣੀ ਹੈ। ਪਰ ਲੇਕਿਨ ਡਾਇਰੈਕਟਰ ਦੇ ਕੰਨ ਤੇ ਜੂੰ ਨਹੀਂ ਸਰਕੀ। ਹਰਜੋਤ ਬੈਂਸ ਜਿਹੜੇ ਅੱਜ ਤੁਹਾਡੇ ਮੰਤਰੀ ਸਾਹਿਬ ਨੇ, ਸਿੱਖਿਆ ਮੰਤਰੀ, ਉਹ ਦਿੱਲੀ ਇੱਕ ਘਪਲੇਬਾਜ਼ ਮੁੱਖ ਮੰਤਰੀ ਨੂੰ ਬਚਾਉਣ ਲਈ ਸੜਕਾਂ ਤੇ ਲੇਟ ਰਿਹਾ, ਪਰ ਲੇਕਿਨ ਉਹ ਆਪਣੇ ਇੱਕ ਪ੍ਰਾਇਮਰੀ ਸਕੂਲ ਨੂੰ ਨਹੀਂ ਬਚਾ ਸਕਦਾ। ਬਹੁਤ ਹੀ ਨਮੋਸ਼ੀ ਦੀ ਗੱਲ ਹੈ। ਇਹੀ ਡੀਪੀਆਈ ਦਫ਼ਤਰ ਹੈ ਜਿਹੜਾ ਫੇਸ 8 ਦੇ ਐਜੂਕੇਸ਼ਨ ਬੋਰਡ ਦੇ ਨੇੜੇ ਦਫ਼ਤਰ ਹੈ। 2 ਕਿਲੋਮੀਟਰ ਦੂਰ ਇੱਥੇ ਤੋਂ, 1.5 ਕਿਲੋਮੀਟਰ ਦੂਰ ਸਕੂਲ ਹੈ, ਜਿਸ ਹੋਂਦ ਨੂੰ ਬਚਾਉਣ ਲਈ ਅੱਜ ਨਾ ਸਿੱਖਿਆ ਮੰਤਰੀ, ਨਾ ਹੀ ਡੀਪੀਆਈ ਕੋਈ ਪੈਰਵਾਈ ਨਹੀਂ ਕਰਦੇ। ਅਸੀਂ ਗੇੜੇ ਮਾਰ ਮਾਰ ਕੇ ਹੰਭ ਗਏ। ਅੱਜ ਅਸੀਂ ਤੁਹਾਡੇ ਰਾਹੀਂ ਇਹ ਜਿਹੜਾ ਸੁਨੇਹਾ ਮੈਸੇਜ ਸਰਕਾਰ ਨੂੰ ਭੇਜਣਾ ਚਾਹੁੰਦੇ ਹਾਂ, ਸਿੱਖਿਆ ਮੰਤਰੀ ਨੂੰ ਭੇਜਣਾ ਚਾਹੁੰਦੇ ਹਾਂ, ਜਾਂ ਤਾਂ ਇਹ ਸਿੱਖਿਆ ਮੰਤਰੀ ਤੋਂ ਅਸਤੀਫਾ ਦੇਣ, ਰਿਜ਼ਾਈਨ ਦੇਣ, ਜਾਂ ਇਹ ਸਕੂਲਾਂ ਦੇ ਕੰਮ ਕਰ ਲੈਣ। ਸੜਕਾਂ ਤੇ ਲੇਟਣ ਦਾ ਕੋਈ ਲੋੜ ਨਹੀਂ। ਜੇ ਘਪਲੇਬਾਜ਼ ਇੱਕ ਮੁੱਖ ਮੰਤਰੀ ਨੂੰ ਬਚਾਉਣ ਲਈ ਤੂੰ ਦਿੱਲੀ ਸੜਕਾਂ ਤੇ ਲੇਟ ਰਿਹਾ, ਤਾਂ ਆਪਣੇ ਸਕੂਲ ਨੂੰ ਬਚਾਉਣ ਵਾਸਤੇ ਵੀ ਕੋਈ ਸੋਚ।
ਤੇ ਕਿੰਨੇ ਕੁ ਸਾਲ ਪੁਰਾਣੀ ਹੈ ਜ਼ਮੀਨ ਜਿਹੜੀ ਹੈ ਦਿੱਤੀ ਗਈ ਸੀ ਸਕੂਲ ਨੂੰ, ਕਿੰਨਾ ਕੁ ਸਮਾਂ ਹੋ ਗਿਆ?
ਇਹ ਸਾਡੀ ਸੰਨ 1978 ਤੇ 79 ਦਾ ਸਕੂਲ ਹੈ ਜਿਹੜੀ ਹੋਂਦ ਚ ਆਇਆ, ਜਦੋਂ ਦਾਨ ਕੀਤੀ ਹੈ। 1978 79 ਦਾ ਜਿਹੜਾ ਇੱਥੇ ਸਕੂਲ ਬਚਾ ਰਹੇ ਹਾਂ ਅਸੀਂ। ਵੱਖ-ਵੱਖ ਜਿਹੜੇ ਪਹਿਲਾਂ ਪੰਚਾਇਤਾਂ ਨੇ ਵੀ ਅਸੀਂ ਕੇਸ ਵੀ ਲੜੇ ਹਾਂ ਕਿ ਸਕੂਲ ਦੀ ਹੋਂਦ ਨੂੰ ਬਚਾਉਣ ਲਈ, ਪਰ ਲੇਕਿਨ ਅੱਜ ਦੀ ਸਰਕਾਰ ਜਿਹੜੇ ਬਹੁਤ ਵੱਡੇ ਵੱਡੇ ਦਾਅਵੇ, ਵਿੱਦਿਆ ਮਿਆਰ ਨੂੰ ਉੱਚਾ ਚੁੱਕਣ ਦੀ ਗੱਲ ਕਰ ਰਹੀ ਹੈ, ਸਿਹਤ ਸਹੂਲਤਾਂ ਦੀ ਗੱਲ ਕਰ ਰਹੀ ਹੈ, ਹੈਲਥ ਸਿਸਟਮ ਦੀ ਗੱਲ ਕਰ ਰਹੀ ਹੈ, ਤੇ ਉਸ ਵਾਸਤੇ ਅੱਜ ਇੱਕ ਪ੍ਰਾਇਮਰੀ ਸਕੂਲ ਦੀ ਜਿਹੜੀ ਸ਼ਾਇਦ ਨਾ ਨਿਗਾਹ ਜਿਹੜੀ ਸਿੱਖਿਆ ਮੰਤਰੀ ਦੀ ਵੱਜੀ ਹੋਵੇ।
ਤੇ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਪੰਜਾਬ ਸਰਕਾਰ ਜਾਂ ਪੰਜਾਬ ਅਦਾਰੇ ਦਾ ਜਿਹੜਾ ਸਰਕਾਰ ਦਾ ਕੋਈ ਵੀ ਨੁਮਾਇੰਦਾ ਜਿਹੜਾ ਇਹਨੂੰ ਪਹਿਲ ਨਹੀਂ ਕਰ ਰਿਹਾ, ਚਾਹੇ ਉਹ ਮਿਊਨਿਸਪਲ ਕਾਰਪੋਰੇਸ਼ਨ ਹੋਵੇ, ਚਾਹੇ ਐਜੂਕੇਸ਼ਨ ਡਿਪਾਰਟਮੈਂਟ ਹੋਵੇ, ਉਹਨਾਂ ਦਾ ਮੇਨ ਮਕਸਦ ਕੀ ਹੈ? ਕਿਉਂ ਨਹੀਂ ਇਹਨੂੰ ਇਨੀਸ਼ੀਏਟ ਕਰ ਰਹੇ, ਜਦਕਿ ਇਹ ਸਰਕਾਰੀ ਸਕੂਲ ਬਣ ਚੁੱਕਿਆ ਹੈ, ਇੰਨੇ ਸਾਲ ਪੁਰਾਣੀ ਬਿਲਡਿੰਗ ਹੈ, ਕਿਉਂ ਨਹੀਂ ਇਨੀਸ਼ੀਏਟ ਕਰ ਰਹੇ ਸੀ ਇਹਨੂੰ?
ਸਾਨੂੰ ਇਹ ਲੱਗਦਾ ਜਿਵੇਂ ਸਾਡਾ ਮਾਨਯੋਗ ਹੈ ਐਮਐਲਏ ਸਾਹਿਬ ਹੈ, ਐਮਐਲਏ ਦੇ ਕੰਨ ਤੇ ਜੂੰ ਨਹੀਂ ਸਰਕੀ, 2 ਸਾਲ ਹੋ ਗਏ ਕੇਸ ਚੱਲਦੇ ਨੂੰ, ਤੁਹਾਡੀ ਪ੍ਰੈਸ ਰਾਹੀਂ 20 ਵਾਰੀ ਖਬਰਾਂ ਵੀ ਲੱਗ ਗਈਆਂ। ਐਮਐਲਏ ਨੂੰ ਇਹ ਨਹੀਂ ਪਤਾ ਵੀ ਕੁੰਭੜੇ ਦਾ ਸਕੂਲ ਕਿੱਥੇ ਹੈ। ਅਸੀਂ ਇਹ ਪਿੰਡ ਵਾਸੀ ਸਾਰੇ ਅੱਜ ਪ੍ਰਣ ਕਰਦੇ ਹਾਂ ਵੀ ਜੇਕਰ ਇਹ ਆ ਕੇ ਵੜੇ ਹੈ, ਜਾਂ ਤਾਂ ਸਾਡਾ ਸਕੂਲ ਬਚਾਇਆ ਜਾਵੇ, ਇਹਦੀ ਪੈਰਵਾਈ ਕਰਕੇ, ਇਹਦਾ ਫੰਡ ਖਰਚ ਕੇ, ਇਹਨੂੰ ਵਕੀਲ ਕਰਕੇ ਪਰਮਿਸ਼ਨ ਦੇ ਕੇ ਸਕੂਲ ਬਚਾਇਆ ਜਾਵੇ, ਨਹੀਂ ਆਉਣ ਵਾਲੇ ਜਿਹੜੇ ਇਲੈਕਸ਼ਨ ਹੈ ਲੋਕ ਸਭਾ ਦੇ, ਉਹਨਾਂ ਦੇ ਕਾਲੇ ਝੰਡੇ ਲੈ ਕੇ ਅਸੀਂ ਘਿਰਾਓ ਵੀ ਕਰਾਂਗੇ ਤੇ ਇਹਨਾਂ ਨੂੰ ਇੱਥੇ ਭਜਾਵਾਂਗੇ ਵੀ ਅਸੀਂ।
ਤੇ ਸਾਨੂੰ ਇੱਕ ਜਾਣਕਾਰੀ ਮਿਲੀ ਹੈ ਕਿ ਐਮਐਲਏ ਵੱਲੋਂ ਵੀ ਕੁਝ ਦਾਨ ਕੀਤਾ ਗਿਆ ਇੱਥੇ। ਜਿਹੜੇ ਮੌਜੂਦਾ ਹੁਣ ਐਮਐਲਏ ਨੇ, ਇਹਨਾਂ ਵੱਲੋਂ ਜਦੋਂ ਕਾਉਂਸਲਰ ਸੀਗੇ, ਕੁਝ ਆਏ ਸੀਗੇ, ਪ੍ਰੋਗਰਾਮ ਚ ਆਉਂਦੇ ਰਹੇ ਆ।
ਐਮਐਲਏ ਦਾ ਫਰਜ਼ ਬਣਦਾ ਹੈ, ਉਹ ਮੇਅਰ ਰਿਹਾ ਇੱਥੇ, ਜਿਹੜਾ ਮਿਊਨਿਸਪਲ ਕੌਂਸਲ ਦਾ ਮੇਅਰ ਰਿਹਾ, ਉਹਦਾ ਅੱਜ ਵੀ ਫਰਜ਼ ਬਣਦਾ, ਪਹਿਲਾਂ ਵੀ ਫਰਜ਼ ਬਣਦਾ ਸੀ। ਉਹਨੇ ਦਾਨ ਕਰਕੇ ਕੋਈ ਬਹੁਤੀ ਵੱਡੀ ਗੱਲ ਨਹੀਂ ਕਰੀ ਹੈ। ਸਕੂਲ ਵਾਸਤੇ ਹਰ ਇੱਕ ਬੰਦਾ ਦਾਨ ਦੇ ਸਕਦਾ ਹੈ। ਬਹੁਤ ਸਾਰੇ ਦਾਨੀ ਸੱਜਣ ਪਿੰਡ ਵਾਸੀ ਵੀ ਜਿਨ੍ਹਾਂ ਨੇ ਕਦੀ ਸਕੂਲ 'ਚ ਬੂਟਾਂ 'ਚ ਕਦੀ ਵਰਦੀਆਂ ਵੰਡੀਆਂ, ਤੇ ਹੁਣ ਵੀ ਜਿਹੜੀ ਹੈ ਸਰਕਾਰ ਇਹ ਬੱਚਿਆਂ ਨੂੰ ਜਿਹੜੀਆਂ ਨਵੀਆਂ ਕਲਾਸਾਂ ਆਈਆਂ, ਨਵੇਂ ਬੱਚੇ ਆਏ, ਉਹਨਾਂ ਦੀ ਵਰਦੀਆਂ ਦੇਣੀਆਂ ਚਾਹੀਦੀਆਂ, ਉਹਨਾਂ ਨੂੰ ਕਿਤਾਬਾਂ ਦੇਣੀਆਂ ਚਾਹੀਦੀਆਂ। ਉਹ ਸਰਕਾਰ ਦਾ ਕੰਮ ਹੈ, ਨਾ ਕਿ ਪ੍ਰਾਈਵੇਟ ਕਿਸੇ ਅਦਾਰੇ ਦਾ ਕੰਮ ਹੈ।
ਤੇ ਸਰ, ਤੁਸੀਂ ਸਕੂਲ ਨੂੰ ਬਚਾਉਣ ਲਈ, ਜਿਹੜੇ ਪਿੰਡ ਕੁੰਭੜਾ ਦੇ ਲੋਕ ਨੇ, ਤੁਸੀਂ ਸਕੂਲ ਨੂੰ ਬਚਾਉਣ ਲਈ ਕੇਸ ਦੀ ਸਿਰਫ ਉਹ ਮੰਗ ਰਹੇ ਹੋ, ਪਰਮਿਸ਼ਨ ਮੰਗ ਰਹੇ ਹੋ ਕਿ ਅਸੀਂ ਲੜਨਾ ਚਾਹੁੰਦੇ ਹਾਂ, ਉਹਦੇ ਲਈ ਵੀ ਸਰਕਾਰ ਨਹੀਂ ਦੇ ਰਹੀ।
ਸਿਰਫ ਮਨਜ਼ੂਰੀ ਮਨਜ਼ੂਰੀ ਨਹੀਂ ਦੇ ਰਹੀ, ਜਦ ਕਿ ਆਹ ਜਿਹੜਾ ਨੀਂਹ ਪੱਥਰ ਵੀ ਇੱਕ ਬਚਿੱਤਰ ਸਿੰਘ ਐਮਐਲਏ ਹੁੰਦਾ ਸੀ, 87 ਚ ਨੀਂਹ ਪੱਥਰ ਰੱਖਿਆ ਗਿਆ ਆ। 550 ਬੱਚਾ ਤਕਰੀਬਨ ਇੱਥੇ ਪੜ੍ਹ ਰਿਹਾ ਹੈਗਾ। ਜਿਸ ਹੋਂਦ ਨੂੰ ਬਚਾਉਣ ਵਾਸਤੇ ਅੱਜ ਸਿੱਖਿਆ ਮੰਤਰੀ ਅੱਖਾਂ ਮੀਚ ਕੇ ਬੈਠ ਗਿਆ ਤੇ ਐਲੀਮੈਂਟਰੀ ਸਕੂਲ ਦੇ ਜਿਹੜੇ ਡੀਪੀਆਈ ਹੈ, ਡੀਪੀਆਈ ਅੱਖਾਂ ਮੀਚ ਕੇ ਬੈਠ ਗਿਆ। ਉਹ ਬਾਰ-ਬਾਰ ਇਹੀ ਲੈਟਰ ਕਹਿੰਦੇ ਆ ਜੀ, ਸਰਕਾਰ ਆਪਣੇ ਪੱਧਰ ਤੇ ਆਪ ਕੇਸ ਲੜੇਗੀ ਜੀ, ਉਹ ਕਾਨੂੰਨੀ ਰਾਏ ਲੈ ਰਹੇ ਜੀ, ਫਲਾਣਾ ਕਰ ਰਹੇ, ਸਿਰਫ ਦਾ ਸਿਰਫ ਮਨਜ਼ੂਰੀ ਦੇਣ ਵਾਸਤੇ ਨਹੀਂ ਸਾਨੂੰ ਇੰਨੀ ਪੈਰਵਾਈ ਕਰਨੀ ਪੈ ਰਹੀ ਹੈ।
ਜੇ ਮਨਜ਼ੂਰੀ ਹੁਣ ਨਹੀਂ ਮਿਲਦੀ ਤਾਂ ਅੱਗੇ ਅਗਲੀ ਕਾਰਵਾਈ ਕੀ ਹੋਏਗੀ ਤੁਹਾਡੇ ਵੱਲੋਂ?
ਨਹੀਂ ਮਨਜ਼ੂਰੀ ਮਿਲਦੀ, ਇਸੇ ਸਿੱਖਿਆ ਮੰਤਰੀ ਦਾ ਜਲੂਸ ਉਹਦੇ ਐਲੀਮੈਂਟਰੀ ਡਾਇਰੈਕਟਰ ਦੇ ਦਫ਼ਤਰ ਦੇ ਮੂਹਰੇ ਬੈਠ ਕੇ ਪਿੰਡ ਵਾਸੀ ਨੇ ਅਸੀਂ ਦੋ ਟਰਾਲੀਆਂ ਭਰ ਕੇ ਉਹਦਾ ਉੱਥੋਂ ਤੱਕ ਸਿਆਪਾ ਕਰਾਂਗੇ। ਜਦੋਂ ਤੱਕ ਉਹਦਾ ਰਿਜ਼ਾਈਨ ਨਹੀਂ ਸਿੱਖਿਆ ਮੰਤਰੀ ਦਾ ਹੁੰਦਾ, ਉਦੋਂ ਤੱਕ ਉੱਥੇ ਧਰਨਾ ਨਹੀਂ ਉੱਠੂਗਾ।
ਠੀਕ ਹੈ, thank you. ਇੱਕ ਚੀਜ਼ ਹੋਰ ਕੁੰਭੜਾ ਸਾਹਿਬ, ਇੱਕ ਗੱਲ ਹੋਰ ਦੱਸੋ ਕਿ ਜਿੱਥੇ ਪੰਜਾਬ ਸਰਕਾਰ ਪਰਮਿਸ਼ਨ ਨਹੀਂ ਦੇ ਰਹੀ, ਉੱਥੇ ਜਿਹੜੇ ਇੱਥੇ ਦੇ ਸਕੂਲ ਦੇ ਪ੍ਰਿੰਸੀਪਲ ਨੇ, ਜਿਹੜੇ ਟੀਚਰ ਸਾਹਿਬਾਨ ਨੇ, ਉਹ ਕੇਸ ਲੜਨ ਨੂੰ ਤਿਆਰ ਆ। ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਹਾਈ ਕਮਾਂਡ ਤਾਂ ਪਰਮਿਸ਼ਨ ਨਹੀਂ ਦੇ ਰਿਹਾ, ਪਰ ਇੱਥੇ ਦੇ ਟੀਚਰ ਜਿਹੜੇ ਉਹ ਲੜਨ ਨੂੰ ਤਿਆਰ ਆ ਕੇਸ?
ਸਕੂਲ ਦੇ ਟੀਚਰ ਸਾਹਿਬਾਨ ਸਭ ਤੋਂ ਪਹਿਲਾਂ ਅਸੀਂ ਤਰੀਕਾਂ ਦੇ ਜਾਂਦੇ ਰਹੇ, ਮੈਂ ਤੇ ਮਨਜੀਤ ਸਿੰਘ ਜੀ, ਗੁਰਚਰਨ ਸਿੰਘ ਜੀ। ਸਭ ਤੋਂ ਪਹਿਲਾਂ ਲੇਡੀ ਹੋਣ ਦੇ ਨਾਤੇ ਸੁਖਦੀਪ ਕੌਰ ਮੈਡਮ ਸਭ ਤੋਂ ਪਹਿਲਾਂ ਜਿਹੜੀ ਹੈ ਕੋਰਟ 'ਚ ਖੜੇ ਹੁੰਦੇ, ਪਰ ਲੇਕਿਨ ਅਦਾਲਤ ਨੇ, ਕੋਰਟ ਨੇ ਕਰਨਾ, ਜਦੋਂ ਸਰਕਾਰੇ ਨਹੀਂ, ਸਰਕਾਰ ਦੀ ਰਵੱਈਆ ਮਾੜਾ, ਡੀਪੀਆਈ ਦਾ ਰਵੱਈਆ ਮਾੜਾ, ਡੀਓ ਦਾ ਰਵੱਈਆ ਮਾੜਾ, ਟੀਚਰ ਸਾਹਿਬਾਨ ਕੀ ਕਰਨਗੇ? ਤਾਂ ਆਪਣਾ ਰੋਲ ਤਾਂ ਸਭੀ ਵਧੀਆ ਨਿਭਾ ਰਹੇ ਨੇ, ਪਰ ਜਿਹੜੇ ਉੱਚ ਅਧਿਕਾਰੀ ਨੇ, ਜਿਹੜਾ ਇਹਨਾਂ ਦਾ ਕੰਟਰੋਲ ਕਰਨ ਵਾਲਾ ਸਿੱਖਿਆ ਮੰਤਰੀ ਹੈ, ਉਹ ਇੱਕ ਘਪਲੇਬਾਜ਼ ਮੁੱਖ ਮੰਤਰੀ ਨੂੰ ਬਚਾਉਣ ਵਾਸਤੇ ਸੜਕ ਤੇ ਪੈ ਰਿਹਾ ਤੇ ਇਹ ਸਕੂਲ ਨੇ ਉਹਨੂੰ ਯਾਦ ਹੈ ਵੀ ਸਕੂਲ ਵੀ ਬਚਾਉਣੇ ਆ।
ਤੇ ਇਸ ਸਕੂਲ ਦੀ ਜਗ੍ਹਾ ਤੇ ਕਿਸੇ ਭੂ ਮਾਫੀਆ ਦੀ ਨਿਗਾਹ ਹੈ ਜੀ? ਕੋਈ ਕਾਰਨ ਲੱਗਦਾ ਜੀ?
ਹੋ ਸਕਦਾ ਹੈ ਅਸੀਂ ਕਿਸੇ ਨੂੰ, ਹੋ ਸਕਦਾ ਹੈ ਵੀ ਸ਼ਾਇਦ ਕਿਸੇ ਨੇ ਕੇਸ ਪਾਇਆ ਹੋਵੇ ਜਾਂ ਉਧਰ ਪ੍ਰਸ਼ਾਸਨ ਤੋਂ ਕਰਤਾਇਆ, ਤਾਂ ਕਿ ਜਿਹੜੀ ਬਹੁਤ ਕੀਮਤੀ ਜਗ੍ਹਾ ਸੈਕਟਰ 'ਚ ਹੋਣ ਕਰਕੇ ਅੱਜ ਇਹ ਜਿਹੜੀ 21 ਮਰਲੇ ਜਗ੍ਹਾ, ਇਹ ਤਕਰੀਬਨ 3 ਕਰੋੜ ਦੀ ਕਹਿ ਲਓ, 4 ਦੀ ਕਹਿ ਲਓ, ਫਿਰਨੀ ਤੇ ਹੈ, ਕਮਰਸ਼ੀਅਲ ਜਗ੍ਹਾ ਕੀ 3-4 ਕਰੋੜ ਰੁਪਏ ਦੀ ਪ੍ਰਾਪਰਟੀ ਹੋਣ ਕਰਕੇ ਹੋ ਸਕਦਾ ਇਸ ਤਰ੍ਹਾਂ।
ਤੇ ਜੇ ਤੁਹਾਨੂੰ ਪਰਮਿਸ਼ਨ ਸਪੋਜ਼ ਕਰੋ ਕੋਰਟ ਤੋਂ ਵੀ ਨਹੀਂ ਮਿਲਦੀ, ਤੁਸੀਂ ਜਿਸ ਤਰ੍ਹਾਂ ਪ੍ਰੋਟੈਸਟ ਜਾਰੀ ਕੀਤਾ, ਐਟ ਲੀਸਟ ਐਂਡ 'ਚ ਕੀ ਹੋਏਗਾ? ਕਿਆ ਸਕੂਲ ਬੰਦ ਹੋਏਗਾ? ਕੀ ਹਾਲ ਹੈ ਇਹਦਾ?
ਇਹ ਸਕੂਲ ਦੇ ਬੱਚਿਆਂ ਕਰਕੇ ਆ ਬੈਠੇ ਪਿੰਡ ਵਾਸੀ, ਚਾਹੇ ਸਾਨੂੰ ਸੈਸ਼ਨ ਕੋਰਟ ਜਾਣਾ ਪਵੇ, ਹਾਈ ਕੋਰਟ ਜਾਣਾ ਪਵੇ, ਹਾਲ ਤਾਂ ਲੋਅਰ ਕੋਰਟ ਦੀ ਕੇਸ ਚੱਲ ਰਿਹਾ ਤੇ ਅੱਗੇ ਸੁਪਰੀਮ ਕੋਰਟ ਤੱਕ ਅਸੀਂ ਕੇਸ ਲੜਾਂਗੇ। ਇਸ ਸਕੂਲ ਨੂੰ ਅਸੀਂ ਜਾਣ ਨਹੀਂ ਦੇਵਾਂਗੇ ਤਾਂ ਕਿ ਸਾਡੇ ਪਿੰਡ ਦਾ ਜੇ ਸਹਿਯੋਗ ਪੂਰਾ
ਪੂਰਾ ਜ਼ੋਰ ਲਾਵਾਂਗੇ ਜੀ।
ਜੋ ਸਕੂਲ ਨੂੰ ਵਧਾਉਣ ਲਈ ਨਾਲ ਜਗ੍ਹਾ ਪਈ ਹੈ ਖਾਲੀ, ਉਹਦੇ ਬਾਰੇ ਕੀ ਕਹੋਗੇ?
ਅਸੀਂ ਮੰਗ ਕੀਤੀ ਸੀ, ਆ ਪੁੱਡਾ ਗਮਾਡਾ ਨੇ ਸਕੂਲ ਦੇ ਸਾਹਮਣੇ ਪ੍ਰਾਇਮਰੀ ਸਕੂਲ ਦੀ ਜਗ੍ਹਾ ਪਈ ਹੈ, ਸਾਡੀਆਂ ਇਹ ਜ਼ਮੀਨਾਂ ਉੱਜੜ ਗਈਆਂ। ਸਿਰਫ 3.5 ਲੱਖ ਨੂੰ, 2.5 ਲੱਖ ਨੂੰ ਸਾਡੀ ਜ਼ਮੀਨ ਖਰੀਦੀ ਗਈ 1995 ਚ, ਅੱਜ ਤੱਕ ਉਹ ਵਿਹਲੀ ਪਈ ਹੈ। ਅਸੀਂ ਇਹ ਵੀ ਸਰਕਾਰ ਤੋਂ ਮੰਗ ਕੀਤੀ ਸੀ ਲਿਖਤੀ ਵੀ ਸਾਨੂੰ ਆਹ ਦਰਵਾਜ਼ਾ ਕੱਢ ਕੇ ਇੱਕ ਜਿਹੜੇ ਸਕੂਲ ਦੇ ਟੀਚਰ ਸਾਹਿਬਾਨ ਨੇ, ਇਹਨਾਂ ਦੀਆਂ ਕਾਰਾਂ, ਗੱਡੀਆਂ, ਮੋਟਰਸਾਈਕਲ ਬਾਹਰ ਕੱਢ ਦੇਣਗੇ ਤੇ ਇਹ ਸਾਡੇ 500 ਬੱਚਾ ਜਿਹੜਾ ਛੋਟੀ ਜਿਹੀ ਬਿਲਡਿੰਗ 'ਚ ਟਾਈਮ ਕੱਟਦਾ, ਇਹ ਵੀ ਖੇਲ ਕੁੱਦ ਸਕਣਗੇ ਤਾਂ ਕਿ ਇੱਥੋਂ ਬੱਚੇ ਜਾ ਕੇ ਕਿਤੇ ਚੰਗੀ ਜਾ ਕੇ ਸੇਵਾ ਕਰਨਗੇ ਲੋਕਾਂ ਦੀ।
ਠੀਕ ਹੈ ਭਾਜੀ, ਮਾਈਕ ਨਾ ਛੇੜ।
ਕੋਈ ਨਹੀਂ ਬਸ।
ਓ ਯਾਰ, ਮਾਈਕ ਨਾ ਛੇੜ, ਤੂੰ ਕੀ ਕਰੀ ਜਾ ਰਿਹਾ?
ਹਰਮਿੰਦਰ ਸਿੰਘ ਜੀ।
ਇੱਕ ਮਿੰਟ। ਕੀ ਕਹਿਣਾ ਚਾਹੋਗੇ ਭਾਜੀ, ਕੀ ਨਾਂ ਕੀ ਆਪਣਾ?
ਮੇਰਾ ਹਰਮਿੰਦਰ ਸਿੰਘ ਹੈ ਜੀ।
ਪਿੰਡ ਕੁੰਬੜੇ ਤੋਂ ਹੀ ਹੋ?
ਪਿੰਡ ਕੁੰਬੜੇ ਤੋਂ।
ਕਿਸ ਤਰ੍ਹਾਂ ਦੇਖਦੇ ਹੋ ਸਰ ਸਕੂਲ ਦੀ ਹੋਂਦ ਨੂੰ ਬਚਾਉਣ ਲਈ ਜਿਹੜਾ
ਇਹ ਤਾਂ ਬਹੁਤ ਬੇਨਿਆਈ ਹੋ ਰਹੀ ਹੈ ਜੀ, ਜਿਹੜਾ ਲੋਕ ਇਹਦੇ ਪਿੱਛੇ ਪੈ ਗਏ, ਪਿੰਡ ਦੇ ਹੀ ਪਏ ਹੋਏ ਮੇਰਾ ਖਿਆਲ ਤਾਂ, ਵੀ ਸਾਨੂੰ ਦੇ ਦੇ, ਸਾਨੂੰ ਦੇ ਦੇ, ਉਹਨਾਂ ਨੂੰ ਕਹਿੰਦੇ ਤਾਂ ਉਹ ਜ਼ੋਰ ਲਾ ਰਹੇ ਜੀ।
ਤੇ ਉਹਨਾਂ ਬਜ਼ੁਰਗਾਂ ਦੀ ਦਿੱਤੀ ਹੋਈ ਜਗ੍ਹਾ ਜਿਹੜੀ ਦਾਨ ਦਿੱਤੀ ਗਈ ਸੀ ਸਕੂਲ ਵਾਸਤੇ, 40 ਸਾਲ ਤੋਂ ਉੱਪਰ ਦੀ ਸਮਾਂ ਹੋ ਗਿਆ।
ਹਾਂਜੀ, ਬਹੁਤ ਦੇਰ ਹੋ ਗਈ ਜੀ।
ਹੁਣ ਲੋਕ ਲੈਣ ਨੂੰ ਫਿਰਦੇ ਆ ਦਾਨ ਕੀਤੀ ਹੋਈ ਚੀਜ਼ ਨੂੰ ਵੀ।
ਔਰ ਦਾਨ ਨੂੰ ਵੀ ਉਹਨਾਂ ਨੂੰ ਤਾਂ ਪੈਸਾ ਚਾਹੀਦਾ ਜੀ, ਜਿਹੜੇ ਇਹੋ ਜਿਹੇ ਬੰਦੇ ਹੁੰਦੇ ਆ।
ਤੇ ਸਰਕਾਰ ਦੇ ਕਾਰਜ ਪ੍ਰਣਾਲੀ ਕਿਸ ਤਰ੍ਹਾਂ ਦੇਖਦੇ ਹੋ? ਜਿਵੇਂ ਸਰਕਾਰ ਦਾ ਕੀ ਰਵੱਈਆ ਰਿਹਾ ਕਿ ਹਜੇ ਇੰਨੇ ਸਾਲ ਹੋ ਗਿਆ, ਪਰ ਸਰਕਾਰ ਨੇ ਸਕੂਲ ਨੂੰ ਆਪਣੇ ਨਾਂ ਕਰਾਉਣ ਲਈ
ਸਰਕਾਰ ਨੂੰ ਹੁਣ ਸਿੱਧੀ ਕਰਾਂਗੇ ਜੀ ਇਕੱਠੇ ਹੋ ਕੇ ਸਾਰੇ ਜਣੇ।
ਇਹ
ਸਕੂਲ ਬੰਦ ਨਹੀਂ ਹੋਏਗਾ ਕਿਸੇ ਵੀ ਕੀਮਤ 'ਚ?
ਬੰਦ ਤਾਂ ਨਹੀਂ ਹੋਣ ਦਿੰਦੇ ਜੀ।
ਇਹ ਸਨ ਸਾਡੇ ਪੰਚਾਇਤ ਮੈਂਬਰ, ਸਾਬਕਾ ਪੰਚਾਇਤ ਮੈਂਬਰ ਹਰਵਿੰਦਰ ਸਿੰਘ ਜੀ ਨੰਬਰਦਾਰ ਮਿੱਲੂ, ਗੁਰਚਰਨ ਸਿੰਘ ਜੀ ਸਾਬਕਾ ਪੰਚਾਇਤ ਮੈਂਬਰ, ਬਲਜੀਤ ਸਿੰਘ ਜੀ ਸਾਬਕਾ ਪੰਚਾਇਤ ਮੈਂਬਰ, ਜਿਨ੍ਹਾਂ ਨੇ ਆਪਣੀ ਆਪਣੀ ਪੰਚਾਇਤਾਂ 'ਚ ਇਸ ਸਕੂਲ ਨੂੰ ਬਣਾਉਣ ਵਾਸਤੇ ਬਹੁਤ ਵੱਡਾ ਯੋਗਦਾਨ ਤੇ ਵਡਮੁੱਲਾ ਯੋਗਦਾਨ ਪਾਇਆ। ਤੇ ਹੁਣ ਵੀ ਇਹੀ ਸਾਰੇ ਜਿਹੜੇ ਸਾਬਕਾ ਪੰਚਾਇਤ ਮੈਂਬਰ ਹੋਏ, ਸਾਬਕਾ ਸਰਪੰਚ ਹੋਣ, ਸਾਰੇ ਇਕੱਠੇ ਹੋ ਕੇ ਨੰਬਰਦਾਰ ਸਾਹਿਬਾਨਾਂ ਦੇ ਸਹਿਯੋਗ ਨਾਲ ਜਿਹੜੇ ਮੋਹਤਬਰ ਵਿਅਕਤੀ ਹੈ, ਉਹ ਸਕੂਲ ਦੀ ਬਿਲਡਿੰਗ ਵਾਸਤੇ ਅਸੀਂ ਤਰਲੋ ਮੱਛੀ ਹੋਏ ਪਏ ਨੇ। ਸਾਨੂੰ ਕਿਸੇ ਵੀ ਕੋਰਟ 'ਚ ਜਾਣਾ ਪਵੇ, ਕਿਸੇ ਸੰਘਰਸ਼ ਵੱਡਾ ਕਰਨਾ ਪਵੇ, ਪਰ ਸਕੂਲ ਦੀ ਬਿਲਡਿੰਗ ਅਸੀਂ ਅੱਜ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦੇ ਹਾਂ, ਸਰਕਾਰ ਚਲੇ ਜਾਊਗੀ, ਹਰਜੋਤ ਬੈਂਸ ਚਲੇ ਜਾਊਗਾ, ਪਰ ਇਹ ਸਕੂਲ ਨਹੀਂ ਜਾਊਗਾ।
ਹੱਲਣ ਨਹੀਂ ਦੇਣਗੇ ਜੀ।
ਕੁੰਭੜਾ ਸਾਹਿਬ, ਇੱਕ ਹੋਰ ਚੀਜ਼ ਹੈ ਕਿ ਜਦੋਂ ਆਪਾਂ ਇਸ ਤਰ੍ਹਾਂ ਦੀ ਗੱਲ ਕਰ ਰਹੇ ਹਾਂ, ਜਦ ਦਾਨ ਕੀਤੀ ਗਈ ਹੋਣੀ ਜ਼ਮੀਨ, ਤੇ ਇਹਦਾ ਕੋਈ ਰਿਕਾਰਡ ਹੈ ਜਾਂ ਕੋਈ ਪੰਚਾਇਤ ਕੋਲ ਆਪਣੇ ਕੋਲ?
ਇਹਦੇ ਕੋਲ ਸਾਡੇ ਕੋਲ ਆਹ ਮਤੇ ਪਏ ਹੋਏ ਨੇ, ਆਹ ਸਾਡੇ ਕੋਲ ਰਿਕਾਰਡ ਹੈ, ਮਤੇ ਪਏ ਨੇ। ਅੱਛਾ, ਦਾਨ ਕਰੇ ਚ ਸਾਡੇ ਕੋਲੇ ਦੋ ਪੰਚਾਇਤ ਮੈਂਬਰ ਅੱਜ ਵੀ ਜਿਹੜੇ ਹੈਗੇ ਉਹ ਜਿਉਂਦੇ ਹੈਗੇ। ਅੱਜ ਵੀ ਪੰਚਾਇਤ ਮੈਂਬਰ ਤੋਂ ਜਿਹੜੇ ਦੋ ਪੰਚਾਇਤ ਮੈਂਬਰ ਸਰਦਾਰ ਸ਼ੇਰ ਸਿੰਘ ਜੀ, ਅਮਰੀਕ ਸਿੰਘ ਜੀ, ਸਾਡੇ ਕੋਲ ਦੋ ਪੰਚਾਇਤ ਮੈਂਬਰ ਅੱਜ ਵੀ ਹਾਜ਼ਰ ਨੇ, ਜਿਹੜੇ ਉਸ ਪੰਚਾਇਤ ਦੇ ਜਿਨ੍ਹਾਂ ਦੇ ਸਾਈਨ ਹੋਏ ਹੋਏ, ਸਿਗਨੇਚਰ ਹੋਏ ਹੋਏ ਆ ਦਾਨ ਕਰਨ ਜਗ੍ਹਾ। ਇਹ ਸਾਰਾ ਹੀ ਅਸੀਂ ਰਿਕਾਰਡ ਸਬੂਤ ਜਿਹੜਾ ਅਸੀਂ ਜਦੋਂ ਅਦਾਲਤ ਸਾਡੀ ਸੁਣਵਾਈ ਹੋਊਗੀ, ਸਾਡਾ ਕੋਈ ਪੈਰਵਾਈ ਹੋਊਗੀ, ਅਸੀਂ ਐਵੀਡੈਂਸ ਗਵਾਹੀ ਵੀ ਦੇਣਗੇ, ਐਵੀਡੈਂਸ ਸਾਰਾ ਰਿਕਾਰਡ ਇਹ ਪੇਸ਼ ਕਰ ਦੇਣਗੇ ਵੀ ਸਾਡੇ ਕੋਲੇ 40 ਸਾਲ ਦੇ ਬਿਜਲੀ ਦੇ ਬਿੱਲ ਇਸ ਸਕੂਲ ਦੇ, ਪਾਣੀ ਦੇ ਬਿੱਲ ਤੇ ਸਾਰਾ ਸਾਡਾ ਰਿਕਾਰਡ ਪੰਚਾਇਤੀ ਪਿਆ, ਅਸੀਂ ਉਹ ਪੇਸ਼ ਕਰ ਸਕਦੇ ਹਾਂ।
ਤੇ ਪੰਜਾਬ 'ਚ ਲੋਕ ਸਭਾ ਚੁਣਾਵ ਦਾ ਵੀ ਦੌਰ ਮਤਲਬ ਸ਼ੁਰੂ ਹੋ ਚੁੱਕਿਆ ਹੈ, ਤੇ ਪੰਜਾਬ ਦੇ ਸੀਐਮ ਨੂੰ ਕੀ ਅਪੀਲ ਕਰਨਾ ਚਾਹੋਗੇ ਜਾਂ ਪੰਜਾਬ ਦੇ ਸਕੂਲਾਂ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ, ਤੁਸੀਂ ਬਹੁਤ ਬਹੁਤ ਵੱਡੇ, ਇਹ ਲੋਕ ਗਰੀਬ ਲੋਕਾਂ ਵਾਸਤੇ, ਜਿਹੜੇ ਬੱਚੇ ਇਸ ਸਕੂਲ 'ਚ ਪੜ੍ਹਦੇ ਆ ਉਹ ਕੋਈ ਧਨਾਢ ਲੋਕਾਂ ਦੇ ਬੱਚੇ ਨਹੀਂ ਹੈ। ਧਨਾਢ ਲੋਕ ਸਾਡੇ ਜਿਹੜੇ ਚੰਗੇ ਖਾਨਦਾਨ, ਚੰਗੇ ਘਰਾਂ ਦੇ ਲੋਕ ਆ, ਉਹ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਆ। ਇੱਥੇ ਤਕਰੀਬਨ ਲਗਭਗ ਸਾਡੇ ਆਪਣੇ ਬੱਚੇ, ਗਰੀਬ ਲੋਕਾਂ ਦੇ ਬੱਚੇ ਪੜ੍ਹਦੇ ਨੇ। ਜੇਕਰ ਇਸ ਸਕੂਲ ਨੂੰ ਨਹੀਂ ਬਚਾਇਆ ਤਾਂ ਬਹੁਤ ਵੱਡਾ ਇਹ ਗਰੀਬ ਲੋਕਾਂ ਨਾਲ ਧੱਕਾ ਹੋਊਗਾ, ਧੋਖਾ ਹੋਊਗਾ। ਮੁੱਖ ਮੰਤਰੀ ਸਾਹਿਬ ਨੂੰ ਇਹ ਕਹਿਣਾ ਚਾਹੀਦਾ ਜਾਂ ਤਾਂ ਇਹ ਰਿਜ਼ਾਈਨ ਦੇਵੇ, ਅਸਤੀਫਾ ਦੇਵੇ ਸਿੱਖਿਆ ਮੰਤਰੀ, ਜਾਂ ਇਹ ਸਕੂਲਾਂ ਦੀ ਦੇਖ ਰੇਖ ਕਰ ਲੇ। ਮੈਨੂੰ ਇਹ ਨਹੀਂ ਲੱਗਦਾ ਵੀ ਜਦੋਂ 1 ਕਿਲੋਮੀਟਰ ਸਕੂਲ ਦੀ ਦੇਖ ਰੇਖ ਨਹੀਂ ਹੁੰਦੀ, ਪੂਰੇ ਪੰਜਾਬ ਦੇ ਸਕੂਲਾਂ ਦਾ ਅੱਜ ਕੀ ਹਾਲ ਹੋਊਗਾ।
Thank you sir.
SAS Nagar Mohali ਵਿਖੇ ਅੱਜ ਮਿਤੀ 30 ਮਾਰਚ ਨੂੰ ਬਲਵਿੰਦਰ ਸਿੰਘ ਕੁੰਭੜਾ ਪ੍ਰਧਾਨ ਅੱਤਿਆਚਾਰ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਪੰਜਾਬ ਅਤੇ ਪਿੰਡ ਕੁੰਭੜਾ ਦੇ ਮੋਹਤਬਰ ਵਿਅਕਤੀਆਂ ਨੇ ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਐਲੀਮੈਂਟਰੀ ਸਕੂਲ ਦੀ ਬਿਲਡਿੰਗ ਲਈ ਪਿੰਡ ਦੇ ਗਿਆਨੀ ਗੁਰਬਖਸ਼ ਸਿੰਘ ਨੇ ਲਗਭਗ 40 ਸਾਲ ਪਹਿਲਾਂ ਜਗ੍ਹਾ ਦਾਨ ਕੀਤੀ ਸੀ, ਜਿਸ ਵਿੱਚ ਸਮੇਂ-ਸਮੇਂ ਦੀਆਂ ਸਰਕਾਰਾਂ ਅਤੇ ਸਮੇਂ-ਸਮੇਂ ਦੀਆਂ ਪੰਚਾਇਤਾਂ ਨੇ ਫੰਡ ਖਰਚ ਕੇ ਸਕੂਲ ਦੀ ਦੋ ਮੰਜ਼ਿਲੀ ਇਮਾਰਤ ਕੀਤੀ, ਜਿਸ ਵਿੱਚ ਅਨੁਸੂਚਿਤ ਜਾਤੀ ਦੇ ਗਰੀਬ ਲੋਕਾਂ ਦੇ ਲਗਭਗ 550 ਬੱਚੇ ਵਿੱਦਿਆ ਹਾਸਿਲ ਕਰ ਰਹੇ ਹਨ, ਜਿਸ ਵਿੱਚ ਕਰੀਬ 15 ਅਧਿਆਪਕ ਪੜ੍ਹਾ ਰਹੇ ਹਨ। ਇਸ ਸਕੂਲ ਦਾ 40 ਸਾਲਾਂ ਦਾ ਸਾਰਾ ਰਿਕਾਰਡ ਬਲਵਿੰਦਰ ਸਿੰਘ ਕੁੰਭੜਾ ਕੋਲ ਮੌਜੂਦ ਹੈ।
ਪਰ ਬਹੁਤ ਹੀ ਦੁੱਖ ਦੀ ਗੱਲ ਹੈ ਕਿ ਇਸ ਦੀ ਮਾਲਕੀ ਅੱਜ ਤੱਕ ਸਕੂਲ ਦੇ ਨਾਮ ਚੜਾਉਣ ਲਈ ਕਿਸੇ ਵੀ ਸਰਕਾਰੀ ਅਧਿਕਾਰੀ ਨੇ ਧਿਆਨ ਨਹੀਂ ਦਿੱਤਾ। ਜਿਸ ਕਰਕੇ ਦਾਨੀ ਸੱਜਣ ਗਿਆਨੀ ਗੁਰਬਖਸ਼ ਸਿੰਘ ਦੇ ਕਾਨੂੰਨੀ ਵਾਰਿਸ ਰਣਜੀਤ ਸਿੰਘ ਆਦਿ ਨੇ ਮਾਨਯੋਗ ਅਦਾਲਤ ਮੋਹਾਲੀ ਵਿੱਚ ਜਗ੍ਹਾ ਖਾਲੀ ਕਰਾਉਣ ਦਾ ਕੇਸ ਕਰ ਦਿੱਤਾ ਹੈ, ਜਿਸ ਕੇਸ ਦੀ ਪੈਰਵਾਈ ਮੁੱਖ ਅਧਿਆਪਕਾ ਸੁਖਦੀਪ ਕੌਰ ਕਰ ਰਹੀ ਹੈ। ਪਿੰਡ ਦੇ ਮੋਹਤਬਰ ਬਲਵਿੰਦਰ ਸਿੰਘ ਕੁੰਭੜਾ, ਮਨਜੀਤ ਸਿੰਘ ਮੇਵਾ, ਗੁਰਚਰਨ ਸਿੰਘ, ਨੰਬਰਦਾਰ ਦਲਜੀਤ ਸਿੰਘ, ਨੰਬਰਦਾਰ ਦਲਜੀਤ ਸਿੰਘ ਕਾਕਾ ਆਦਿ ਆਪਣੇ ਕੋਲੋਂ ਫੰਡ ਖਰਚ ਕਰਕੇ ਸਕੂਲ ਦੀ ਬਿਲਡਿੰਗ ਨੂੰ ਬਚਾਉਣ ਲਈ ਸੰਘਰਸ਼ ਕਰ ਰਹੇ ਹਨ। ਪਿੰਡ ਵਾਸੀ ਵੀ ਇਹਨਾਂ ਦਾ ਸਹਿਯੋਗ ਕਰ ਰਹੇ ਹਨ। ਕੇਸ ਲੜਨ ਲਈ ਪਿੰਡ ਵਾਸੀਆਂ ਵੱਲੋਂ ਪ੍ਰਾਈਵੇਟ ਵਕੀਲ ਵੀ ਕੀਤਾ ਗਿਆ ਹੈ। ਡਾਇਰੈਕਟਰ ਤੋਂ ਸਕੂਲ ਦੀ ਮੁੱਖ ਅਧਿਆਪਕਾ ਦੇ ਨਾਮ ਮਾਲਕੀ ਦਾ ਕੇਸ ਪਾਉਣ ਲਈ ਮਨਜ਼ੂਰੀ ਚਾਹੀਦੀ ਹੈ। ਪਰ ਬਹੁਤ ਹੀ ਦੁੱਖ ਦੀ ਗੱਲ ਹੈ ਕਿ ਪਿਛਲੇ 6 ਮਹੀਨਿਆਂ ਤੋਂ ਸਕੂਲ ਦੀ ਮਾਲਕੀ ਦਾ ਕੇਸ ਪਾਉਣ ਲਈ ਪਿੰਡ ਵਾਸੀਆਂ ਨੂੰ ਅਤੇ ਮੁੱਖ ਅਧਿਆਪਕਾਂ ਨੂੰ ਸਕੂਲ ਦੀ ਬਿਲਡਿੰਗ ਬਚਾਉਣ ਲਈ ਮਨਜ਼ੂਰੀ ਨਹੀਂ ਦਿੱਤੀ ਜਾ ਰਹੀ। ਪਿੰਡ ਦੇ ਮੋਹਤਬਰ ਵਿਅਕਤੀ ਮੁੱਖ ਦਫ਼ਤਰ ਐਲੀਮੈਂਟਰੀ ਸਕੂਲ ਮੋਹਾਲੀ ਦੇ ਗੇੜੇ ਮਾਰ-ਮਾਰ ਥੱਕ ਚੁੱਕੇ ਹਨ। ਇਹ ਸਕੂਲ ਮੁੱਖ ਦਫ਼ਤਰ ਤੋਂ ਸਿਰਫ 2 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਇੱਥੇ ਇਹ ਗੱਲ ਵੀ ਦੱਸਣ ਯੋਗ ਹੈ ਕਿ ਪਿੰਡ ਕੁੰਭੜਾ ਨੂੰ 4 ਵਾਰਡਾਂ ਵਿੱਚ ਵੰਡਿਆ ਗਿਆ ਹੈ, ਜਿਸ ਦੇ 4 ਕੌਂਸਲਰ ਚੁਣੇ ਗਏ ਹਨ। ਪਰ ਇੱਕ ਵੀ ਕੌਂਸਲਰ ਸਕੂਲ ਦੀ ਬਿਲਡਿੰਗ ਨੂੰ ਬਚਾਉਣ ਲਈ ਪੈਰਵਾਈ ਨਹੀਂ ਕਰ ਰਿਹਾ, ਜਿਸ ਕਰਕੇ ਇਹਨਾਂ ਚਾਰੇ ਕੌਂਸਲਰਾਂ ਦੀ ਵਿਰੋਧੀ ਪਾਰਟੀ ਨਾਲ ਮਿਲੀ ਭੁਗਤ ਜਾਪਦੀ ਹੈ। ਅੱਜ ਦੁਖੀ ਹੋ ਕੇ ਖੁਦ ਬੱਚਿਆਂ ਨੇ ਆਪਣੇ ਸਕੂਲ ਦੀ ਹੋਂਦ ਨੂੰ ਬਚਾਉਣ ਲਈ ਆਪਣੇ ਮਾਪਿਆਂ ਅਤੇ ਪਿੰਡ ਦੇ ਮੋਹਤਬਰਾਂ ਵਿਅਕਤੀਆਂ ਨਾਲ ਮਿਲ ਕੇ ਐਲੀਮੈਂਟਰੀ ਸਕੂਲ ਕੁੰਭੜਾ ਦੇ ਗੇਟ ਦੇ ਸਾਹਮਣੇ ਸਿੱਖਿਆ ਮੰਤਰੀ ਹਰਜੋਤ ਬੈਂਸ ਅਤੇ ਡਾਇਰੈਕਟਰ ਐਲੀਮੈਂਟਰੀ ਸਕੂਲ ਦਾ ਪੁਤਲਾ ਫੂਕਿਆ ਅਤੇ ਜ਼ੋਰਦਾਰ ਪਿੱਟ ਸਿਆਪਾ ਕੀਤਾ। ਪਿੰਡ ਵਾਸੀਆਂ ਨੇ ਕਿਹਾ ਕਿ ਜੇਕਰ ਸਰਕਾਰ ਨੇ ਸਕੂਲ ਦੇ ਮਸਲੇ ਤੇ ਧਿਆਨ ਨਾ ਦਿੱਤਾ ਤਾਂ ਮੌਜੂਦਾ ਸਰਕਾਰ ਦੇ ਵਿਧਾਇਕਾਂ, ਮੰਤਰੀਆਂ ਨੂੰ ਜਾਂ ਲੋਕ ਸਭਾ ਦੇ ਉਮੀਦਵਾਰ ਨੂੰ ਕਾਲੇ ਝੰਡੇ ਦਿਖਾਏ ਜਾਣਗੇ ਤੇ ਪਿੰਡ ਵਿੱਚ ਦਾਖਲ ਨਹੀਂ ਹੋਣ ਦਿੱਤਾ ਜਾਵੇਗਾ। ਪਿੰਡ ਵਾਸੀਆਂ ਨੇ ਚੋਣ ਕਮਿਸ਼ਨ ਭਾਰਤ ਸਰਕਾਰ ਤੋਂ ਮੰਗ ਕੀਤੀ ਕਿ ਇਸ ਐਲੀਮੈਂਟਰੀ ਡਾਇਰੈਕਟਰ ਦੇ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਵੇ। ਬਲਵਿੰਦਰ ਕੁੰਭੜਾ ਨੇ ਦੱਸਿਆ ਕਿ ਅਸੀਂ 15 ਦਿਨ ਪਹਿਲਾਂ ਪ੍ਰੈਸ ਦੇ ਰਾਹੀਂ ਸਰਕਾਰ ਤੇ ਐਲੀਮੈਂਟਰੀ ਡਾਇਰੈਕਟਰ ਨੂੰ ਅਲਟੀਮੇਟਮ ਦਿੱਤਾ ਸੀ ਕਿ ਸਾਡੀ ਜਾਇਜ਼ ਮੰਗ ਮੰਨੀ ਜਾਵੇ, ਪਰ ਸਰਕਾਰ ਤੇ ਐਲੀਮੈਂਟਰੀ ਡਾਇਰੈਕਟਰ ਦੇ ਕੰਨ ਤੇ ਜੂੰ ਤੱਕ ਨਹੀਂ ਸਰਕੀ। ਜਦੋਂ ਇਸ ਮਾਮਲੇ ਬਾਰੇ director elementary school madam Amarinder Kaur ਨਾਲ ਫੋਨ ਤੇ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਐਲੀਮੈਂਟਰੀ ਸਕੂਲ ਕੁੰਭੜਾ ਦਾ ਮਾਮਲਾ ਉਹਨਾਂ ਦੇ ਧਿਆਨ ਵਿੱਚ ਹੈ, ਪਰ ਡੀਏ ਦੀ ਲੀਗਲ ਰਾਏ ਨਾ ਮਿਲਣ ਕਰਕੇ ਮਾਮਲਾ ਲਟਕਿਆ ਰਿਹਾ। ਪਰ ਹੁਣ ਡੀਏ ਦੀ ਲੀਗਲ ਰਾਏ ਡਿਪਾਰਟਮੈਂਟ ਨੂੰ ਮਿਲ ਚੁੱਕੀ ਹੈ ਤੇ ਇਹ ਮਾਮਲਾ ਸਿੱਖਿਆ ਮੰਤਰੀ ਦੇ ਧਿਆਨ ਵਿੱਚ ਵੀ ਹੈ।
ਹੁਣ ਵਿਰੋਧੀਆਂ ਦੇ ਖਿਲਾਫ ਜਲਦ ਹੀ ਕੇਸ ਦਾਇਰ ਕਰੇਗਾ। ਇਸ ਸਮੇਂ ਮਨਜੀਤ ਸਿੰਘ ਮੇਵਾ ਸਰਪ੍ਰਸਤ ਉੱਚਾ ਦਰ ਬਾਬੇ ਨਾਨਕ ਦਾ ਟਰਸਟ, ਹਰਵਿੰਦਰ ਸਿੰਘ ਬਿੱਲੂ, ਗੁਰਚਰਨ ਸਿੰਘ, ਬਲਜੀਤ ਸਿੰਘ, ਨੰਬਰਦਾਰ ਦਲਜੀਤ ਸਿੰਘ ਕਾਕਾ, ਨੰਬਰਦਾਰ ਦਲਜੀਤ ਸਿੰਘ, ਨੰਬਰਦਾਰ ਜਸਵੀਰ ਸਿੰਘ, ਨਛੱਤਰ ਸਿੰਘ, ਕਮਲਪ੍ਰੀਤ ਸਿੰਘ, ਮਨਦੀਪ ਸਿੰਘ, ਬਚਨ ਸਿੰਘ ਪ੍ਰਧਾਨ ਬਾਲਮੀਕੀ ਕਮੇਟੀ, ਜਸਵਿੰਦਰ ਜੱਸੀ, ਸੌਰਵ ਕੁਮਾਰ, ਸੰਨੀ, ਰਿਸ਼ੀਰਾਜ, ਦੌਲਤ ਰਾਮ, ਸੁਖਦੀਪ ਸਿੰਘ, ਜੋਤੀ ਸਿੰਘ ਆਦਿ ਹਾਜ਼ਰ ਹੋਏ। ਜਦੋਂ ਇਸ ਮਾਮਲੇ ਬਾਰੇ director elementary school madam Amarinder Kaur ਨਾਲ ਫੋਨ ਤੇ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਐਲੀਮੈਂਟਰੀ ਸਕੂਲ ਕੁੰਭੜਾ ਦਾ ਮਾਮਲਾ ਉਹਨਾਂ ਦੇ ਧਿਆਨ ਵਿੱਚ ਹੈ, ਪਰ ਡੀਏ ਦੀ ਲੀਗਲ ਰਾਏ ਨਾ ਮਿਲਣ ਕਰਕੇ ਮਾਮਲਾ ਲਟਕਿਆ ਰਿਹਾ। ਪਰ ਹੁਣ ਡੀਏ ਦੀ ਲੀਗਲ ਰਾਏ ਡਿਪਾਰਟਮੈਂਟ ਨੂੰ ਮਿਲ ਚੁੱਕੀ ਹੈ ਤੇ ਇਹ ਮਾਮਲਾ ਸਿੱਖਿਆ ਮੰਤਰੀ ਦੇ ਧਿਆਨ ਵਿੱਚ ਵੀ ਹੈ। ਹੁਣ ਡਿਪਾਰਟਮੈਂਟ ਵਿਰੋਧੀਆਂ ਦੇ ਖਿਲਾਫ ਜਲਦ ਹੀ ਕੇਸ ਦਾਇਰ ਕਰੇ।